ਤਾਂ ਉੱਥੇ ਨਵਾਬ ਮਲੇਰਕੋਟਲਾ ਮੌਜੂਦ ਸੀ। ਉਹਨੇ ਇਹ ਕਿਹਾ ਕਿ ਤੇਰੀ ਲੜਾਈ ਉਹਨਾਂ ਦੇ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨੇ ਤੇਰਾ ਕੀ ਵਿਗਾੜਿਆ ਹੈ? ਇਹ ਕਹਿੰਦੇ ਹੋਏ ਹਾਅ ਦਾ ਨਾਰਾ ਮਾਰਿਆ ਉਸ ਜ਼ਾਲਮ ਹਾਕਮ ਦੇ ਸਾਹਮਣੇ। ਸਿੱਖ ਤੇ ਮੁਸਲਮਾਨ ਇੱਕੋ ਜੜ ਦੀਆਂ ਦੋ ਟਹਿਣੀਆਂ ਨੇ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਸੱਚਾਈ ਹੈ ਕਿ ਹਰ ਕੌਮ 'ਚ ਕੁਝ ਚੰਗੇ, ਕੁਝ ਮਾੜੇ ਲੋਕ ਹੁੰਦੇ ਨੇ। ਕੁਝ ਮਾੜੇ ਲੋਕਾਂ ਕਰਕੇ ਅਸੀਂ ਪੂਰੀ ਕੌਮ ਨੂੰ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਜੇ ਅਸੀਂ ਇਹ ਕਹਿੰਦੇ ਆ ਤਾਂ ਫਿਰ ਅਸੀਂ ਗੁਰੂ ਸਾਹਿਬ ਦੀ ਗੁਰਬਾਣੀ ਦੇ ਵਿਰੁੱਧ ਜਾ ਰਹੇ ਹਾਂ। ਐਕਰ ਕਹੇ ਸੋ ਐਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਏ। ਕਿਸੇ ਇੱਕ ਦੇ ਕੀਤੇ ਦੋਸ਼ ਦੂਜੇ ਨੂੰ ਫੜਨਾ ਕੋਈ ਯੋਗ ਤੇ ਚੰਗੀ ਗੱਲ ਨਹੀਂ ਹੈ। ਜਿਸ ਦਾ ਦੋਸ਼ ਹੋਵੇ ਉਸੇ ਨੂੰ ਸਜ਼ਾ ਦਿੱਤੀ ਜਾਵੇ। ਕਿ ਗੁਰੂ ਸਾਹਿਬ ਹਮੇਸ਼ਾ ਆਪਣੇ ਕੋਲ ਇੱਕ ਬਾਜ਼ ਰੱਖਿਆ ਕਰਦੇ ਸੀ, ਜਿਸ ਕਰਕੇ ਆਪ ਨੂੰ ਬਾਜਾਂ ਵਾਲਾ ਗੁਰੂ ਕਿਹਾ ਜਾਂਦਾ ਹੈ। ਇਹ ਬਾਜ਼ ਆਪ ਨੂੰ ਪਟਨੇ ਦੇ ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਨੇ ਭੇਟ ਕੀਤਾ ਸੀ। ਹੁਣ ਮੈਂ ਤੁਹਾਨੂੰ ਤੁਹਾਨੂੰ ਇੱਕ ਗੱਲ ਦੱਸਾਂ, ਜੇ ਗੁਰੂ ਸਾਹਿਬ ਦੀ ਮੁਸਲਮਾਨਾਂ ਨਾਲ ਜਾਂ ਇਸਲਾਮ ਨਾਲ ਦੁਸ਼ਮਣੀ ਹੁੰਦੀ, ਦੇਖੋ ਜਦੋਂ ਕੋਈ ਪਿਆਰਾ ਕੋਈ ਚੀਜ਼ ਹੁੰਦਾ ਨਾ, ਇੱਕ ਲੜਕੀ ਲੜਕੇ ਨੂੰ ਦਿੰਦੀ ਹੈ, ਲੜਕਾ ਲੜਕੀ ਨੂੰ ਦਿੰਦਾ, ਉਹ ਹਿੱਤੇ ਲਾ ਕੇ ਰੱਖਦਾ। ਇਤਿਹਾਸ ਦੱਸਦਾ ਗੁਰੂ ਸਾਹਿਬ ਨੇ ਸਾਰੀ ਜ਼ਿੰਦਗੀ ਬਾਜ਼ ਆਪਣੇ ਕੋਲ ਰੱਖਿਆ, ਜਿਹੜਾ ਕਿ ਸਿੱਧ ਕਰਦਾ ਹੈ ਕਿ ਗੁਰੂ ਸਾਹਿਬ ਨਾਲ ਇਸਲਾਮ ਔਰ ਮੁਸਲਮਾਨਾਂ ਨਾਲ ਕੋਈ ਲੜਾਈ ਨਹੀਂ ਸੀ। ਜੇ ਹੁੰਦਾ ਤਾਂ ਜਦੋਂ ਗੁਰੂ ਸਾਹਿਬ ਸਰਸਾ ਨਦੀ ਤੋਂ ਪਰਿਵਾਰ ਵਿਛੋੜਾ ਪੈਂਦਾ ਹੈ, ਅਠਾਰਾਂ ਕਿਲੋਮੀਟਰ ਦਾ ਸਫ਼ਰ ਹੈ, ਰਸਤੇ 'ਚ ਬਹੁਤ ਸਾਰੇ ਸਿੱਖਾਂ ਦੇ ਘਰ ਆਏ, ਬਹੁਤ ਸਾਰੇ ਹਿੰਦੂਆਂ ਦੇ ਘਰ ਆਏ, ਪਰ ਗੁਰੂ ਸਾਹਿਬ ਕਿਤੇ ਨਹੀਂ ਰੁਕੇ। ਤਾਂ ਕੋਟਲਾ ਨਿਹੰਗ ਖਾਂ ਆ ਕੇ ਰੁਕਦੇ ਨੇ। ਵੀਹ ਦੀ ਰਾਤ ਨੂੰ ਪਹੁੰਚਦੇ ਨੇ, ਵੀਹ ਦਾ ਦਿਨ ਰੁਕਦੇ ਨੇ, ਇੱਕੀ ਦੀ ਰਾਤ ਤੱਕ ਉੱਥੇ ਰਹਿੰਦੇ ਨੇ। ਕਿਸੇ ਸੂਹੀਏ ਨੇ ਜਾ ਕੇ ਖਬਰ ਕਰਤੀ ਚੌਂਕੀ ਇੰਚਾਰਜ ਨੂੰ ਕਿ ਗੁਰੂ ਸਾਹਿਬ ਆਪਣੇ ਸਿੰਘਾਂ ਸਮੇਤ ਕੋਟਲਾ ਨਿਹੰਗ ਖਾਂ ਦੀ ਹਵੇਲੀ ਠਹਿਰੇ ਹੋਏ ਨੇ। ਕੋਟਲਾ ਨਿਹੰਗ ਖਾਂ ਨੇ ਕਿਹਾ ਕਿ ਇਸ ਕਮਰੇ 'ਚ ਮੇਰੇ ਤੀਹ ਜਵਾਈ ਸੁੱਤੇ ਨੇ। ਚੌਂਕੀ ਇੰਚਾਰਜ ਨੇ ਕਿਹਾ ਮਾਫ ਕਰਨਾ, ਇਤਲਾਹ ਦੇਣ ਵਾਲੇ ਨੇ ਗਲਤ ਬਿਆਨੀ ਕੀਤੀ ਹੈ। ਹੁਣ ਇਹਦੇ ਸਵਾਲ ਉੱਠਦਾ ਹੈ, ਜੇ ਉਹ ਚੌਂਕੀ ਇੰਚਾਰਜ ਇਹ ਕਹਿੰਦਾ ਮੈਨੂੰ ਕਮਰਾ ਖੋਲ੍ਹ ਕੇ ਦਿਖਾਓ, ਉਹ ਸੋਲਾਂ ਸਾਲ ਦੀ ਕੁੜੀ ਦਾ ਕੀ ਹਾਲ ਹੁੰਦਾ? ਦਿਲ ਤੇ ਹੱਥ ਰੱਖ ਕੇ ਸੋਚੋ, ਇੱਕ ਅਣਖੀ ਔਰ ਗੈਰਤਮੰਦ ਪਿਤਾ ਲਈ ਆਪਣੀ ਜਾਨ ਦੇ ਦੇਣਾ ਤਾਂ ਸੌਖਾ ਕੰਮ ਹੋ ਸਕਦਾ ਹੈ, ਪਰ ਆਪਣੀ ਕੁਆਰੀ ਧੀ ਦੀ ਤੇ ਦਾਅ ਤੇ ਲਗਾ ਦੇਣਾ, ਉਹ ਵੀ ਕਿਸੇ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ 'ਚ ਅਜਿਹੀ ਕੋਈ ਦੂਜੀ ਉਦਾਹਰਨ ਨਹੀਂ ਮਿਲਦੀ ਹੈਗੀ।
ਬਹੁਤ ਵਧੀਆ ਲੱਗਿਆ ਤੁਹਾਡੇ ਦਰਸ਼ਨ ਹੋਏ। ਐਸੇ ਜਿਹੀਆਂ ਰੂਹਾਂ ਗੁਰੂ ਘਰ ਆ ਕੇ ਸਾਨੂੰ ਦਰਸ਼ਨ ਹੋਏ, ਬਹੁਤ ਵਧੀਆ ਲੱਗਿਆ।
ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੇ ਹੁਣ ਜਦੋਂ ਅਸੀਂ ਸਾਰੇ ਇੱਕ ਰੱਬ ਦੇ ਬੰਦੇ ਹਾਂ, ਇੱਕ ਮੁੱਢਲੇ ਮਾਂ-ਬਾਪ ਦੀ ਔਲਾਦ ਹਾਂ, ਤਾਂ ਫਿਰ ਅਸੀਂ ਆਪਸ ਵਿੱਚ ਭਰਾ ਭਰਾ।
ਇਹਨਾਂ ਦੇ ਪੁਰਖਿਆਂ ਦਾ ਦੇਣਾ ਨਹੀਂ ਦੇ ਸਕਦੇ ਅਸੀਂ, ਸ਼ੇਰ ਮੁਹੰਮਦ ਸਾਹਿਬ ਦਾ ਕਦੀ ਦੇਣਾ ਨਹੀਂ ਦੇ ਸਕਦੇ।
ਪਾਸੇ ਮੈਂ ਇਹ ਵੀ ਗੱਲ ਕਹਿੰਦਾ ਵੀ ਸਾਨੂੰ ਵੰਡਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਅਸੀਂ ਇਤਿਹਾਸ ਵੀ ਦੇਖੀਏ ਤਾਂ ਬੜੀਆਂ ਵੱਡੀਆਂ।
ਦੇਖੋ ਜੀ, ਅਹ, ਤੁਸੀਂ ਆ ਉਹਦੇ ਦਿਹਾੜਿਆਂ ਦੀ ਗੱਲ ਕਰਦੇ, ਛੋਟੇ ਛੋਟੇ ਬੱਚਿਆਂ, ਦੇਖੋ ਛੋਟਾ ਜਿਹਾ ਬੱਚਾ ਹੈ ਮੇਰਾ, ਇਹਨੂੰ ਨਾਲ ਲੈ ਕੇ ਆਇਆ ਮੈਂ। ਉਹ ਠੰਡੇ ਬੁਰਜ 'ਚ ਉਹਨਾਂ ਨੇ ਕਿੱਦਾਂ ਦਿਨ ਗੁਜ਼ਾਰੇ ਹੋਣਗੇ, ਮਹਿਸੂਸ ਕਰੀਏ ਆਪਾਂ, ਆਪਣੇ ਬੱਚਿਆਂ ਨੂੰ ਮਹਿਸੂਸ ਕਰਾਈਏ ਉਹਨਾਂ ਨੇ ਕਿੱਦਾਂ ਦਿਨ ਉੱਥੇ ਕੱਟੇ ਹੋਣਗੇ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਜਿਹੜੀ ਸਿੱਖੀ ਦੀ ਸਥਾਪਨਾ ਕੀਤੀ ਸੀ, ਉਹ ਅਕਾਲ ਪੁਰਖ ਦੀ ਏਕਤਾ ਦੀ ਨੀਂਹ ਤੇ ਰੱਖੀ ਸੀ।
ਜਿਵੇਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪਹਿਲਾ ਅੰਗ ਤਿੰਨ ਸੌ ਪੰਜਾਹ ਤੇ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਆਸਾ ਮਹੱਲਾ ਪਹਿਲਾ ਅੰਗ ਚਾਰ ਸੌ ਵੀਹ, ਸਾਹਿਬ ਮੇਰਾ ਏਕੋ ਹੈ ਅਵਰ ਨਹੀਂ ਭਾਈ। ਅੰਗ ਸੱਤ ਸੌ ਵੀਹ, ਅੱਲਾ ਪਾਕ ਪਾਕ ਸ਼ੱਕ ਕਰੂੰ ਜੇ ਦੂਸਰ ਹੋਏ। ਯਾਨੀ ਕਿ ਸਾਡੀ ਜਿਹੜੀ ਬੁਨਿਆਦ ਹੈ ਨਾ, ਜੜ, ਉਹ ਇੱਕ ਹੈ। ਜੇ ਅਸੀਂ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਦਾ, ਜਿਹੜੀਆਂ ਗੁਰੂ ਗ੍ਰੰਥ ਸਾਹਿਬ 'ਚ ਮਿਲਦੀਆਂ ਨੇ, ਪਵਿੱਤਰ ਕੁਰਾਨ ਨਾਲ ਮੁ- ਮੁਵਾਜ਼ਨਾ ਕਰੀਏ, ਜਾਂਚੀਏ, ਤਾਂ ਅਸੀਂ ਨਤੀਜੇ ਤੇ ਪਹੁੰਚਦੇ ਹਾਂ ਕਿ ਦੋਹਾਂ ਦੀ ਜਿਹੜੀ ਸੱਚਾਈ ਮਿਲਦੀ ਆ, ਉਹ ਇੱਕ ਹੀ ਹੈ।
ਇੱਕ ਇਹ ਕਾਫੀ ਦੇਰ ਤੋਂ ਜਿਹੜੇ ਆ ਲਗਾਤਾਰ ਇਤਿਹਾਸ ਸੁਣ ਰਹੇ ਸੀ ਤੇ ਨਾਲ ਜਿਹੜੇ ਨੇ ਬਿਲਕੁਲ ਮਤਲਬ
ਸੋਨਿਹਾ ਸਤਿ ਸ੍ਰੀ ਅਕਾਲ।
ਸਾ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਸ ਨੂੰ ਆਪਾਂ ਧਰਮ ਦੇ ਅਗੇਂਸਟ ਨਾ ਦੇਖੀਏ। ਇੱਦਾਂ ਧਰਮ ਨੂੰ ਜ਼ਰੂਰ ਮੈਂ ਕਹਿੰਦਾ ਹਰ ਧਰਮ ਦੇ ਵਿੱਚ ਚੰਗੇ ਵੀ ਲੋਕ ਹੁੰਦੇ ਆ, ਮਾੜੇ ਵੀ ਹੁੰਦੇ ਆ, ਪਰ ਸਭ ਤੋਂ ਵੱਡੀ ਗੱਲ ਕਰਨ, ਸਭ ਤੋਂ ਪਹਿਲਾਂ ਬੋਰਡ ਦਿਖਾ ਦਿਓ ਜਿਹੜਾ ਪਿੱਛੇ ਲੱਗਿਆ। ਇਹ ਬੋਰਡ ਤੇ ਇੱਕੋ ਗੱਲ ਲਿਖੀ ਹੋਈ ਆ ਵੀ ਉਹ ਸੱਚਾ ਮੁਸਲਮਾਨ ਨਹੀਂ ਸੀ। ਆਪਣੇ ਧਰਮ ਦੇ ਕਿਸੇ ਵਿਅਕਤੀ ਨੂੰ ਇਹ ਗੱਲ ਕਹਿਣਾ, ਇੱਕ ਨਵਾਬ ਨੂੰ ਇਹ ਗੱਲ ਕਹਿਣਾ ਵੀ ਉਹ ਸੱਚਾ ਮੁਸਲਮਾਨ ਨਹੀਂ ਸੀ। ਤਾਂ ਹੁਣ ਜ਼ਿਆਦਾ ਸਮਾਂ ਨਹੀਂ ਲੈਂਦੇ, ਕਿਉਂਕਿ ਜੇ ਮੈਂ ਜ਼ਿਆਦਾ ਬੋਲੂੰਗਾ ਤਾਂ ਇਹਨਾਂ ਦੀ ਗੱਲ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਤਿਹਾਸ ਨਾਲ ਤਾਂ ਤੁਹਾਨੂੰ ਜਾਣੂ ਕਰਾਉਂਦੇ ਰਹੇ ਹਾਂ। ਤੇ ਪਹਿਲਾਂ ਤਾਂ ਮੈਂ ਇਹ ਕਹਾਂਗਾ ਵੀ ਹਰ ਸਾਲ ਤੁਹਾਨੂੰ ਮਿਲਦੇ ਆ, ਇਸ ਸਾਲ ਵੀ ਤੁਸੀਂ ਜਿਹੜਾ ਹੈ ਲੰਗਰ ਦੀ ਸ਼ੁਰੂਆਤ ਕੀਤੀ ਹੈ, ਪਰ ਮੈਨੂੰ ਲੱਗਦਾ ਤੁਸੀਂ ਲੰਗਰ ਨਹੀਂ ਇੱਥੇ ਲਾਉਂਦੇ, ਤੁਸੀਂ ਗਿਆਨ ਦਾ ਲੰਗਰ ਲਾਉਂਦੇ ਹੋ। ਤੁਹਾਡੇ ਨਾਲ ਜਦੋਂ ਵੀ ਗੱਲਾਂ ਬਾਤਾਂ ਹੁੰਦੀਆਂ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ, ਕਿਉਂਕਿ ਗੁਰੂ ਸਾਹਿਬ ਬਾਰੇ ਵੀ ਤੁਹਾਨੂੰ ਬਹੁਤ ਕੁਝ ਪਤਾ ਹੈ। ਮੈਂ ਅੱਜ ਕੋਈ ਸਵਾਲ ਨਹੀਂ ਪੁੱਛਣਾ, ਅੱਜ ਕੋਈ ਸਵਾਲ ਨਹੀਂ ਪੁੱਛੂੰਗਾ, ਸਵਾਲ ਬਾਅਦ ਚ ਪੁੱਛੂੰਗਾ, ਪਰ ਪਹਿਲਾਂ ਮੈਨੂੰ ਲੱਗਦਾ ਮੈਨੂੰ ਤੁਹਾਡੇ ਤੋਂ ਸਿੱਖਣਾ ਚਾਹੀਦਾ ਇਤਿਹਾਸ ਨਾਲ ਪਹਿਲਾਂ ਇੱਕ ਵਾਰੀ ਜ਼ਰੂਰ ਜਾਣੂ ਕਰਾਈਏ।
ਨਹੀਂ ਨਹੀਂ ਕਰੋ ਤੁਸੀਂ ਕੋਈ। ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪ੍ਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਅੱਲਾ ਜੋਗੀ ਅੱਲਾ ਯਾਰ ਖਾਨ ਲਿਖਦਾ ਹੈ, बस हिंद में एक तीर्थ है यात्रा के लिए, बस हिंद में एक तीर्थ है यात्रा के लिए, कटाए बाप ने बच्चे जहां खुदा के लिए। ਇਹ ਉਹ ਧਰਤੀ ਹੈ ਸ਼ਹੀਦਾਂ ਦੀ ਧਰਤੀ। ਅਸੀਂ ਹਰ ਸਾਲ ਹਾਦੇ ਨਾਰੇ ਧਰਤੀ ਮਲੇਰਕੋਟਲਾ ਤੋਂ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ, ਉਸ ਕੁਰ- ਕੁਰਬਾਨੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਜਿਹੜੀ ਛੋਟੇ ਸਾਹਿਬਜ਼ਾਦੇ ਦੀ ਸਤਾਰਾਂ ਸੌ ਚਾਰ ਵਿੱਚ ਜਿਹੜੀ ਵਾਪਰੀ ਸੀ। ਦੇਖੋ, ਇਤਿਹਾਸ ਗਵਾਹ ਹੈ ਕਿ ਸਮੇਂ-ਸਮੇਂ ਤੇ ਹੋਏ ਹਾਕਮਾਂ ਨੇ ਆਪਣੀ ਹਕੂਮਤ ਨੂੰ ਕਾਇਮ ਰੱਖਣ ਲਈ ਹਰ ਤਰ੍ਹਾਂ ਦੇ ਯੋਗ ਤੇ ਅਯੋਗ ਢੰਗ ਅਪਣਾਏ ਨੇ। ਇਸ ਕਰਕੇ ਕਿਸੇ ਵੀ ਹਾਕਮ ਦੀ ਹਕੂਮਤ ਨੂੰ ਉਸਦੇ ਧਰਮ ਜਾਂ ਉਸਦੀ ਕੌਮ ਨਾਲ ਜੋੜ ਕੇ ਵੇਖਿਆ ਨਹੀਂ ਜਾਣਾ ਚਾਹੀਦਾ, ਠੀਕ ਹੈ ਨੀ? ਔਰ ਇਹ ਵੀ ਸੱਚਾਈ ਹੈ ਕਿ ਹਰ ਕੌਮ 'ਚ ਕੁਝ ਚੰਗੇ, ਕੁਝ ਮਾੜੇ ਲੋਕ ਹੁੰਦੇ ਨੇ, ਕੁਝ ਮਾੜੇ। ਸਤਿ ਸ੍ਰੀ ਅਕਾਲ।
ਤੇ ਕੁਝ ਚੰਗੇ, ਕੁਝ ਮਾੜੇ ਲੋਕ ਹੁੰਦੇ ਨੇ। ਕੁਝ ਮਾੜੇ ਲੋਕਾਂ ਕਰਕੇ ਅਸੀਂ ਪੂਰੀ ਕੌਮ ਨੂੰ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਜੇ ਅਸੀਂ ਇਹ ਕਹਿੰਦੇ ਆ ਤਾਂ ਫਿਰ ਅਸੀਂ ਗੁਰੂ ਸਾਹਿਬ ਦੀ ਗੁਰਬਾਣੀ ਦੇ ਵਿਰੁੱਧ ਜਾ ਰਹੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪੰਜਵਾਂ ਅੰਗ ਚਾਰ ਸੌ ਛੇ ਦੇ, ਅਹਿਕਰ ਕਹੇ ਸੋ ਅਹਿਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਏ। ਕਿਸੇ ਇੱਕ ਦੇ ਕੀਤੇ ਦੋਸ਼ ਦੂਜੇ ਨੂੰ ਫੜਨਾ ਕੋਈ ਯੋਗ ਤੇ ਚੰਗੀ ਗੱਲ ਨਹੀਂ ਹੈ। ਜਿਸ ਦਾ ਦੋਸ਼ ਹੋਵੇ ਉਸੇ ਨੂੰ ਸਜ਼ਾ ਦਿੱਤੀ ਜਾਵੇ। ਤੇ ਇਸ ਲਈ ਹੁਣ ਜੇ ਕਿਸੇ ਨੇ ਜ਼ੁਲਮ ਕੀਤਾ ਤਾਂ ਉਹ ਜ਼ਾਲਮ ਹੈ। ਇਸਲਾਮ ਤਾਂ ਸੱਤ ਔਰ ਨੌ ਸਾਲ ਦੇ ਬੱਚੇ ਤੇ ਸ਼ਰ੍ਹਾ ਲਾਗੂ ਨਹੀਂ ਕਰਦਾ ਹੈਗਾ। ਜਿਹੜੀ ਸ਼ਰ੍ਹਾ ਲਾਗੂ ਹੁੰਦੀ ਹੈ ਇਸਲਾਮੀ, ਉਹ ਤਾਂ ਤੇਰਾਂ ਸਾਲ ਤੋਂ ਬਾਅਦ ਹੁੰਦੀ ਹੈ। ਤੇ ਇਸਲਾਮ ਇਹ ਵੀ ਕਹਿੰਦਾ, ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅਲ ਮਾਇਦਾ, ਉਹਦੀ ਪੰਕਤੀ ਨੰਬਰ, ਉਹਦੀ ਆਇਤ ਨੰਬਰ ਬੱਤੀ ਹੈ, ਅੰਨਾਹੂ ਕਤਲ ਨਫਸਮ ਬਿਗੈਰ ਨਫਸਿਨ ਔ ਫਸਾਦਿਨ ਫਿਲ ਅਰਦੀ ਫਕਾ ਅੰਨਾਮਾ ਕਤਲ ਨਾਸਾ ਜਮੀਆ। ਜਿਸ ਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਉਸ ਉਹਨੇ ਸਾਰੇ ਇਨਸਾਨੀ ਦੀ ਹੱਤਿਆ ਕਰਤੀ। ਹੁਣ ਛੋਟੇ ਸਾਹਿਬਜ਼ਾਦੇ, ਜੇ ਆਪਾਂ ਛੋਟੇ ਸਾਹਿਬਜ਼ਾਦੇ ਸ਼ਹੀਦੀ ਨੂੰ ਇਸਲਾਮ ਦੀ ਕਸਪੱਟੀ ਤੇ ਪਰਖੀਏ ਤਾਂ ਸੂਬੇ Sirhind ਨੇ ਇੱਕ ਨਹੀਂ ਚਾਰ ਪਾਪ ਕੀਤੇ ਨੇ ਵੱਡੇ ਵੱਡੇ। ਇਸਲਾਮ 'ਚ ਸਭ ਤੋਂ ਵੱਡਾ ਪਾਪ ਹੈ ਉਸ ਰੱਬ ਨੂੰ ਛੱਡ ਕੇ ਕਿਸੇ ਹੋਰ ਦੀ ਪੂਜਾ ਕਰਨਾ। ਉਸ ਤੋਂ ਬਾਅਦ ਜਿਹੜੇ ਸਭ ਤੋਂ ਵੱਡੇ ਪਾਪ ਨੇ, ਉਹਨਾਂ 'ਚੋਂ ਇੱਕ ਵੱਡਾ ਪਾਪ ਇਹ ਹੈ ਕਿਸੇ ਨਿਰਦੋਸ਼ ਦੀ ਹੱਤਿਆ ਕਰਨੀ। ਦੂਸਰਾ ਇਹ ਹੈ ਮਾਸੂਮਾਂ ਦੀ ਹੱਤਿਆ ਕਰਨੀ ਜਿਹਨਾਂ ਪਰ ਸ਼ਰ੍ਹਾ ਲਾਗੂ ਨਹੀਂ ਹੁੰਦੀ। ਇਹ ਕਿਹਾ ਜਾ ਸਕਦਾ ਵੀ ਉਹ ਸੱਤਾ ਦੇ ਨਸ਼ੇ 'ਚ ਡੁੱਬਿਆ ਹੋਇਆ ਇੱਕ ਹੰਕਾਰੀ ਜ਼ਾਲਮ ਹਾਕਮ ਹਾਕਮ ਸੀ, ਜਿਹਨੇ ਆਪਣੇ ਸੱਤਾ ਦੇ ਨਸ਼ੇ 'ਚ ਮਾਸੂਮ ਤੇ ਬੇਗੁਨਾਹ ਨੰਨੀਆਂ ਜਿੰਦਾਂ ਨੂੰ Sirhind ਦੀਆਂ ਨੀਹਾਂ 'ਚ ਚਿਣਵਾ ਕੇ ਸਜ਼ਾ ਦਿੱਤੀ। ਔਰ ਜਦੋਂ ਇਹ ਸਜ਼ਾ ਦੀ ਐਲਾਨ ਹੋਇਆ ਤਾਂ ਉੱਥੇ ਨਵਾਬ ਮਲੇਰਕੋਟਲਾ ਮੌਜੂਦ ਸੀ। ਉਹਨੇ ਇਹ ਕਿਹਾ ਕਿ ਤੇਰੀ ਲੜਾਈ ਉਹਨਾਂ ਦੇ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨੇ ਤੇਰਾ ਕੀ ਵਿਗਾੜਿਆ ਹੈ? ਇਹ ਕਹਿੰਦੇ ਹੋਏ ਹਾਅ ਦਾ ਨਾਰਾ ਮਾਰਿਆ ਉਸ ਜ਼ਾਲਮ ਹਾਕਮ ਦੇ ਸਾਹਮਣੇ। ਜਦੋਂ ਸੂਬਾ Sirhind ਦੀਵਾਨ ਸੁੱਚਾ ਨੰਦ ਦਾ ਭੜਕਾਇਆ ਹੋਇਆ ਨਾ ਟਲਿਆ ਤਾਂ ਨਵਾਬ ਸ਼ੇਰ ਮੁਹੰਮਦ ਖਾਂ ਕੇ ਬਾਹਰ ਚਲਿਆ ਗਿਆ ਕਿ ਜਿੱਥੇ ਮਜ਼ਲੂਮਾਂ ਤੇ ਮਾਸੂਮਾਂ ਤੇ ਜ਼ੁਲਮ ਹੁੰਦਾ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ। ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਊਗਾ।